ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਪਿਛਲੇ ਦਿਨੀਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਸੇਵਕ ਸਿੰਘ ਮਕੈਨੀਕਲ, ਉਹਨਾਂ ਦੇ ਧਰਮ ਪਤਨੀ ਬੀਬੀ ਗੁਰਜੀਤ ਕੌਰ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ। ਉਹਨਾਂ ਦੀ ਯਾਦ ਦੇ ਵਿੱਚ ਅੱਜ ਸਾਡੀ ਟੀਮ ਵੱਲੋਂ ਇੱਕ ਟਾਵਰ ਯਾਨੀ ਪੰਛੀਆਂ ਦੇ ਲਈ ਰੈਣ ਬਸੇਰੇ ਲਗਾਏ ਜਾ ਰਹੇ ਨੇ। ਆਹ ਤੁਸੀਂ ਵੇਖ ਸਕਦੇ ਹੋ। ਬਹੁਤ ਸਾਰੇ ਭਰਾ ਇਹ ਕਹਿਣਗੇ ਵੀ ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਰੁੱਖ ਲਗਾਉਂਦੇ। ਰੁੱਖ ਬਾਈ ਜੀ ਹੋਰਾਂ ਨੇ ਉਹਨਾਂ ਦੇ ਭੋਗ ਦੇ ਉੱਪਰ ਤਕਰੀਬਨ 2000 ਦੇ ਤਕਰੀਬਨ ਰੁੱਖ ਵੰਡਿਆ ਸੀ। ਉਹਨਾਂ ਵਿੱਚੋਂ ਕਾਫੀ ਰੁੱਖ ਸਾਨੂੰ ਵੀ ਦਿੱਤੇ ਸੀ, ਅਸੀਂ ਵੀ ਉਹ ਆਪਣੇ ਪਿੰਡ ਦੇ ਵਿੱਚ ਲਗਾਏ ਨੇ। ਸੋ ਅੱਜ ਸੋਚਿਆ ਵੀ ਆਪਾਂ ਪੰਛੀਆਂ ਦੇ ਲਈ ਰੈਣ ਬਸੇਰੇ ਲਗਾਈਏ, ਕਿਉਂਕਿ ਸਾਰੇ ਪੰਛੀ ਰੁੱਖਾਂ ਦੇ ਉੱਪਰ ਆਲ੍ਹਣੇ ਨਹੀਂ ਬਣਾਉਂਦੇ। ਬਹੁਤ ਸਾਰੇ ਪੰਛੀ ਖੁੱਡਾਂ ਦੇ ਵਿੱਚ ਆਲ੍ਹਣੇ ਬਣਾਉਂਦੇ ਆ, ਬਹੁਤ ਸਾਰੇ ਪੰਛੀ ਬੁਣਤੀਦਾਰ ਹੁੰਦੇ ਆ ਜਿਹੜੇ ਪੱਤਿਆਂ ਨੂੰ ਬੁਣ ਕੇ ਆਲ੍ਹਣੇ ਬਣਾਉਂਦੇ ਆ, ਤੇ ਬਹੁਤ ਸਾਰੇ ਪੰਛੀ ਇੱਦਾਂ ਹੁੰਦੇ ਆ ਵੀ ਜਿਹੜੇ ਦਰਖਤਾਂ ਦੇ ਉੱਪਰ ਆਲ੍ਹਣੇ। ਆਪਾਂ ਰੈਣ ਬਸੇਰਾ ਲਗਾ ਕੇ ਹਟੇ ਆਂ, ਚਿੜੀ ਆ ਵੀ ਗਈ। ਨਿਰੀਖਣ ਕਰਨਾ ਚਿੜੇ ਨੇ ਸ਼ੁਰੂ ਕਰਤਾ, ਅੰਦਰ ਚਿੜੀ ਵੀ ਬੈਠੀ ਹੈ। ਦੇਖੋ, ਇੰਨਾ ਰਿਜ਼ਲਟ ਮਿਲਦਾ ਇਹਨਾਂ ਦਾ, ਕਿਉਂਕਿ ਜਗ੍ਹਾ ਹੀ ਨਹੀਂ ਬਚੀ। ਆਪਾਂ ਮਨੁੱਖ ਨੇ ਜਗ੍ਹਾ ਹੀ ਨਹੀਂ ਛੱਡੀ ਇਹਨਾਂ ਲਈ। ਜੇ ਆਪਾਂ ਜਗ੍ਹਾ ਛੱਡੀ ਹੋਵੇ ਫੇਰ ਹੀ ਆਪਾਂ ਕਹਿ ਸਕਦੇ ਹਾਂ। ਬਹੁਤ ਸਾਰੇ ਭਰਾ ਕਹਿੰਦੇ ਆ ਵੀ ਆਪਾਂ ਆਲਸੀ ਬਣਾਉਣੇ ਆ। ਆਲਸੀ ਤਾਂ ਆਪਾਂ ਤਾਂ ਕਹੀਏ ਜੇ ਇਹਨਾਂ ਦੇ ਲਈ ਕੋਈ ਜਗ੍ਹਾ ਛੱਡੀ ਹੋਵੇ। ਆਹ ਵੇਖੋ ਜੀ ਤੁਸੀਂ, ਆਹ ਟਾਵਰ ਲਾਇਆ ਇੱਕ ਆਪਾਂ, ਇੱਕ ਆਹ ਟਾਵਰ ਆ ਗਿਆ, ਜਾਣੀ ਪੰਜ ਟਾਵਰ ਲਾਏ ਆ ਜੀ। ਤੇ ਪੰਜਾਂ ਟਾਵਰਾਂ ਦੇ ਉੱਪਰ ਆਪਾਂ 30 ਦੇ ਤਕਰੀਬਨ ਰੈਣ ਬਸੇਰੇ ਲਗਾਏ ਨੇ। ਆਹ ਦੇਖੋ ਜੀ। ਆਹ ਦੇਖੋ ਜੀ। ਤੇ ਦੋਸਤੋ, ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਪੰਛੀ ਰੁੱਖਾਂ ਤੇ ਆਲ੍ਹਣੇ ਬਣਾਉਣ ਜਾਂ ਸਾਰੇ ਪੰਛੀ ਖੁੱਡਾਂ ਦੇ ਵਿੱਚ ਆਲ੍ਹਣੇ ਬਣਾਉਣ। ਜਿਹੜੇ ਇਹ ਆਲ੍ਹਣੇ, ਆਪਾਂ ਇਹਨਾਂ ਨੂੰ ਆਲ੍ਹਣੇ ਨਹੀਂ ਕਹਿ ਸਕਦੇ, ਪਹਿਲੀ ਗੱਲ ਤਾਂ ਆਪਾਂ ਇਹਨਾਂ ਨੂੰ ਰੈਣ ਬਸੇਰੇ ਕਹਿ ਸਕਦੇ ਹਾਂ, ਕਿਉਂਕਿ ਇਹ ਉਹਨਾਂ ਪੰਛੀਆਂ ਦੇ ਲਈ ਹੈ ਜਿਨ੍ਹਾਂ ਦਾ ਉਜਾੜਾ ਮਨੁੱਖ ਨੇ ਕੀਤਾ। ਮਨੁੱਖ ਨੇ ਇਹਨਾਂ ਦੇ ਘਰ ਉਜਾੜ ਦਿੱਤੇ, ਕਿਉਂਕਿ ਆਹ ਦੇਖੋ, ਮਨੁੱਖ ਨੇ ਇਹਨਾਂ ਦੇ ਘਰ ਉਜਾੜਤੇ। ਪਹਿਲਾਂ ਇਹ ਪੰਛੀ ਟਿੱਬਿਆਂ ਦੀਆਂ ਖੁੱਡਾਂ ਦੇ ਵਿੱਚ, ਘਰਾਂ ਦੀਆਂ ਖੁੱਡਾਂ ਦੇ ਵਿੱਚ, ਬਾਲੇ ਕੜੀਆਂ ਦੀਆਂ ਛੱਤਾਂ ਦੇ ਵਿੱਚ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ, ਕੋਈ ਇਹਨਾਂ ਨੂੰ ਕਿਸੇ ਕਿਲੇ ਦੀ ਕੋਈ ਵਿੱਚ ਸਪੇਸ ਮਿਲ ਜਾਂਦੀ ਸੀ, ਕਿਸੇ ਉੱਥੇ ਕੋਈ ਹੋਲ ਮਿਲ ਜਾਂਦੀ ਸੀ, ਉਹਦੇ ਵਿੱਚ ਇਹ ਆਪਣਾ ਬਸੇਰਾ ਕਰਦੇ ਸੀ। ਪਰ ਆਪਾਂ ਇਹਨਾਂ ਦੇ ਸਾਰੇ ਹੀ ਰੈਣ ਬਸੇਰੇ ਢਾਹ ਦਿੱਤੇ, ਕੋਈ ਇਹਨਾਂ ਦੇ ਲਈ ਬਸੇਰਾ ਨਹੀਂ ਛੱਡਿਆ ਜਿੱਥੇ ਇਹ ਆਪਣਾ ਰੈਣ ਬਸੇਰਾ ਬਣਾ ਸਕਣ, ਕਿਉਂਕਿ ਇਹਨਾਂ ਨੇ ਸਿਰਫ ਇਹ ਰੈਣ ਬਸੇਰੇ ਬਰੀਡਿੰਗ ਕਰਨ ਦੇ ਲਈ ਹੀ ਵਰਤਣੇ ਹੁੰਦੇ ਆ। ਵੈਸੇ ਇਹ ਇਹਨਾਂ ਨੂੰ ਨਹੀਂ ਵਰਤਦੇ, ਸਿਰਫ ਇਹਨਾਂ ਨੇ ਬਰੀਡਿੰਗ ਲਈ ਵਰਤਣੇ ਆ। ਜਦੋਂ ਇਹਨਾਂ ਦੀ ਬਰੀਡਿੰਗ ਹੋ ਜਾਂਦੀ ਆ, ਬੱਚੇ ਪਾਲ ਕੇ ਇਹ ਇਹਨਾਂ ਨੂੰ ਛੱਡ ਦਿੰਦੇ ਆ। ਆਹ ਦੇਖੋ, ਆਹ ਦੇਖੋ ਜੀ।